ਪੰਜਾਬੀ ਗਾਇਕ sidhu moosewala ਦੇ ਪਿਤਾ balkaur singh ਦੇ ਨਾਲ ਜੁੜੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਮਰਹੂਮ ਗਾਇਕ sidhu moosewala Shubhdeep ਉਰਫ sidhu moosewala ਦੇ ਕਤਲ ਕੇਸ ਵਿੱਚ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ sidhu moosewala ਦੇ ਪਿਤਾ balkaur singh ਨੂੰ ਅਦਾਲਤ ਵੱਲੋਂ ਸੰਮਨ ਜਾਰੀ ਕੀਤੇ ਗਏ ਸਨ, ਉਹਨਾਂ ਨੂੰ ਗਵਾਹੀ ਦੇਣ ਦੇ ਲਈ ਤੇ ਪੇਸ਼ ਹੋਣ ਦੇ ਲਈ ਜਿਹੜਾ ਆ ਆਖਿਆ ਗਿਆ ਸੀ, ਪਰ ਜੋ ਪਿਤਾ balkaur singh ਸੀ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋਏ, ਗਵਾਹੀ ਦੇਣ ਲਈ ਨਹੀਂ ਪੁੱਜੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਿਤਾ balkaur singh ਜੋ ਅਦਾਲਤ ਵੱਲੋਂ ਸੰਮਨ ਜਾਰੀ ਹੁੰਦੇ ਨੇ ਤਾਂ ਉਹਨਾਂ ਨੂੰ ਜੋ ਪੇਸ਼ ਹੋਣ ਲਈ ਕਿਹਾ ਗਿਆ ਤੇ ਗਵਾਹੀ ਦੇਣ ਦੇ ਲਈ ਬੁਲਾਇਆ ਗਿਆ ਸੀ, ਪਰ ਉਹ ਨਹੀਂ ਜਾਂਦੇ। ਤਾਂ ਹੁਣ ਅਦਾਲਤ ਵੱਲੋਂ ਜਿਹੜਾ ਆ ਸਤਾਰਾਂ ਜਨਵਰੀ ਨੂੰ ਉਹਨਾਂ ਨੂੰ ਵਾਪਸ ਜਿਹੜਾ ਆ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਜੋ ਅਗਲੀ ਸੁਣਵਾਈ ਹੈ ਉਹ ਸਤਾਰਾਂ ਜਨਵਰੀ ਨੂੰ ਕੀਤੀ ਜਾਣੀ ਹੈ। ਤੁਹਾਨੂੰ ਯਾਦ ਹੋਣਾ ਹੈ ਉਨੱਤੀ ਮਈ ਦੋ ਹਜ਼ਾਰ ਬਾਈ ਦੀ ਸ਼ਾਮ ਨੂੰ ਮਸ਼ਹੂਰ ਪੰਜਾਬੀ ਗਾਇਕ, ਗੀਤਕਾਰ ਤੇ ਅਦਾਕਾਰ ਸ਼ੁਭਦੀਪ ਸਿੰਘ ਸਿੱਧੂ ਉਰਫ sidhu moosewala ਦਾ ਮਾਨਸਾ ਦੇ ਪਿੰਡ ਜਵਾਹਰਕੇ ਦੇ ਨੇੜੇ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਤਾਂ ਆਪਣੇ ਪਿੰਡ ਮੂਸਾ ਤੋਂ sidhu moosewala ਨਿਕਲੇ ਹੀ ਸਨ ਤਾਂ ਕੁਝ ਦੂਰ ਜਾਂਦਿਆਂ ਹੀ ਪਿੰਡ ਜਵਾਹਰਕੇ ਦੇ ਨੇੜੇ ਉਹਨਾਂ ਦੀ ਥਾਰ ਗੱਡੀ ਨੂੰ ਘੇਰ ਲਿਆ ਗਿਆ ਸੀ। ਤਾਂ ਪੰਜਾਬੀ ਗਾਇਕ sidhu moosewala ਦੇ ਕਤਲ ਕੇਸ ਵਿੱਚ ਅੱਜ ਮਾਨਸਾ ਦੀ ਅਦਾਲਤ ਵਿੱਚ moosewala ਦੇ ਪਿਤਾ balkaur singh ਦੀ ਗਵਾਹੀ ਹੋਣੀ ਸੀ, ਤਾਂ ਕਿਸੇ ਕਾਰਨ ਪੇਸ਼ੀ ਤੇ ਉਹ ਨਹੀਂ ਜਾ ਸਕੇ। ਅਦਾਲਤ ਵੱਲੋਂ ਇਸ ਕਤਲ ਕੇਸ ਦੇ ਪਹਿਲੇ ਜਾਂਚ ਅਧਿਕਾਰੀ ਆਇਓ ਅੰਗਰੇਜ਼ ਸਿੰਘ ਨੂੰ ਵੀ ਉਸੇ ਦਿਨ ਬਿਆਨ ਦਰਜ ਕਰਵਾਉਣ ਦੇ ਲਈ ਪੇਸ਼ ਹੋਣ ਲਈ ਹੁਕਮ ਦਿੱਤੇ ਗਏ ਸਨ। ਤਾਂ balkaur singh ਜੋ ਵੀ ਕਤਲ ਕੇਸ ਵਿੱਚ ਸ਼ਿਕਾਇਤ ਕਰਤਾ ਹੈ, ਉਸ ਨੂੰ ਅਦਾਲਤ ਵਿੱਚ ਅੱਜ ਸਰਕਾਰੀ ਗਵਾਹ ਵਜੋਂ ਪੇਸ਼ ਹੋਣ ਲਈ ਸੰਮਨ ਜਾਰੀ ਕੀਤਾ ਸੀ। ਹਾਲਾਂਕਿ balkaur singh ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਪੇਸ਼ੀ ਤੋਂ ਛੁੱਟੀ ਦੀ ਮੰਗ ਕੀਤੀ ਹੈ, ਜਿਸ ਨੂੰ ਅਦਾਲਤ ਨੇ ਮਨਜ਼ੂਰ ਕਰ ਲਿਆ। ਤਾਂ ਇਸੇ ਦੌਰਾਨ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਦੀ ਵੀ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ੀ ਕੀਤੀ ਗਈ ਹੈ। ਤਾਂ ਉਹ ਉਹਨਾਂ ਨੇ ਆਪਣੀ ਪੇਸ਼ੀ ਜਿਹੜੀ ਹੈ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਹੈ ਉਹ ਭੁਗਤੀ ਹੈ। ਤਾਂ ਉਹਨਾਂ ਦੀ ਅਗਲੀ ਪੇਸ਼ੀ ਹੁਣ ਸਤਾਰਾਂ ਜਿਹੜੀ ਹੈ ਉਹ ਜਨਵਰੀ ਨੂੰ ਹੋਏਗੀ। ਤਾਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬੀ ਗਾਇਕ sidhu moosewala Shubhdeep ਦੇ ਕਤਲ ਕੇਸ ਵਿੱਚ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਅਦਾਲਤ ਨੇ balkaur singh ਨੂੰ ਸੰਮਨ ਜਾਰੀ ਕੀਤੇ ਸਨ। ਅਦਾਲਤ 'ਚ ਜੋ ਗਵਾਹੀ ਦੇਣ ਦੇ ਲਈ ਪਿਤਾ balkaur singh ਨਹੀਂ ਪੁੱਜੇ। ਬਿਆਨ ਦਰਜ ਕਰਵਾਉਣ ਤੇ ਪੇਸ਼ ਹੋਣ ਦੇ ਪਿਤਾ balkaur singh ਨੂੰ ਹੁਕਮ ਦਿੱਤੇ ਗਏ ਸਨ। ਤਾਂ ਹੁਣ ਅਦਾਲਤ ਵਿੱਚ ਅਗਲੀ ਪੇਸ਼ੀ ਜਿਹੜੀ ਹੈ ਉਹ ਸਤਾਰਾਂ ਜਨਵਰੀ ਨੂੰ ਕੀਤੀ ਜਾਏਗੀ। ਪੰਜਾਬੀ ਗਾਇਕ sidhu moosewala ਦੇ ਪਿਤਾ balkaur singh ਦੇ ਨਾਲ ਜੁੜੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਮਰਹੂਮ ਗਾਇਕ sidhu moosewala ਸ਼ੁਭਦੀਪ ਉਰਫ sidhu moosewala ਦੇ ਕਤਲ ਕੇਸ ਵਿੱਚ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ sidhu moosewala ਦੇ ਪਿਤਾ balkaur singh ਨੂੰ ਅਦਾਲਤ ਵੱਲੋਂ ਸੰਮਨ ਜਾਰੀ ਕੀਤੇ ਗਏ ਸਨ। ਉਹਨਾਂ ਨੂੰ ਗਵਾਹੀ ਦੇਣ ਦੇ ਲਈ ਤੇ ਪੇਸ਼ ਹੋਣ ਦੇ ਲਈ ਜਿਹੜਾ ਆ ਆਖਿਆ ਗਿਆ ਸੀ, ਪਰ ਜੋ ਪਿਤਾ balkaur singh ਸੀ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋਏ, ਗਵਾਹੀ ਦੇਣ ਲਈ ਨਹੀਂ ਪੁੱਜੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਿਤਾ balkaur singh ਜੋ ਅਦਾਲਤ ਵੱਲੋਂ ਸੰਮਨ ਜਾਰੀ ਹੁੰਦੇ ਨੇ ਤਾਂ ਉਹਨਾਂ ਨੂੰ ਜੋ ਪੇਸ਼ ਹੋਣ ਲਈ ਕਿਹਾ ਗਿਆ ਤੇ ਗਵਾਹੀ ਦੇਣ ਦੇ ਲਈ ਬੁਲਾਇਆ ਗਿਆ ਸੀ, ਪਰ ਉਹ ਨਹੀਂ ਜਾਂਦੇ। ਤਾਂ ਹੁਣ ਅਦਾਲਤ ਵੱਲੋਂ ਜਿਹੜਾ ਆ ਸਤਾਰਾਂ ਜਨਵਰੀ ਨੂੰ ਉਹਨਾਂ ਨੂੰ ਵਾਪਸ ਜਿਹੜਾ ਆ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਜੋ ਅਗਲੀ ਸੁਣਵਾਈ ਹੈ ਉਹ ਸਤਾਰਾਂ ਜਨਵਰੀ ਨੂੰ ਕੀਤੀ ਜਾਣੀ ਹੈ। ਤੁਹਾਨੂੰ ਯਾਦ ਹੋਣਾ ਹੈ ਉਨੱਤੀ ਮਈ ਦੋ ਹਜ਼ਾਰ ਬਾਈ ਦੀ ਸ਼ਾਮ ਨੂੰ ਮਸ਼ਹੂਰ ਪੰਜਾਬੀ ਗਾਇਕ, ਗੀਤਕਾਰ ਤੇ ਅਦਾਕਾਰ ਸ਼ੁਭਦੀਪ ਸਿੰਘ ਸਿੱਧੂ ਉਰਫ sidhu moosewala ਦਾ ਮਾਨਸਾ ਦੇ ਪਿੰਡ ਜਵਾਹਰਕੇ ਦੇ ਨੇੜੇ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਤਾਂ ਆਪਣੇ ਪਿੰਡ ਮੂਸਾ ਤੋਂ sidhu moosewala ਨਿਕਲੇ ਹੀ ਸਨ ਤਾਂ ਕੁਝ ਦੂਰ ਜਾਂਦਿਆਂ ਹੀ ਪਿੰਡ ਜਵਾਹਰਕੇ ਦੇ ਨੇੜੇ ਉਹਨਾਂ ਦੀ ਥਾਰ ਗੱਡੀ ਨੂੰ ਘੇਰ ਲਿਆ ਗਿਆ ਸੀ। ਤਾਂ ਪੰਜਾਬੀ ਗਾਇਕ sidhu moosewala ਦੇ ਕਤਲ ਕੇਸ ਵਿੱਚ ਅੱਜ ਮਾਨਸਾ ਦੀ ਅਦਾਲਤ ਵਿੱਚ moosewala ਦੇ ਪਿਤਾ balkaur singh ਦੀ ਗਵਾਹੀ ਹੋਣੀ ਸੀ, ਤਾਂ ਕਿਸੇ ਕਾਰਨ ਪੇਸ਼ੀ ਤੇ ਉਹ ਨਹੀਂ ਜਾ ਸਕੇ। ਅਦਾਲਤ ਵੱਲੋਂ ਇਸ ਕਤਲ ਕੇਸ ਦੇ ਪਹਿਲੇ ਜਾਂਚ ਅਧਿਕਾਰੀ ਆਇਓ ਅੰਗਰੇਜ਼ ਸਿੰਘ ਨੂੰ ਵੀ ਉਸੇ ਦਿਨ ਬਿਆਨ ਦਰਜ ਕਰਵਾਉਣ ਦੇ ਲਈ ਪੇਸ਼ ਹੋਣ ਲਈ ਹੁਕਮ ਦਿੱਤੇ ਗਏ ਸਨ। ਤਾਂ balkaur singh ਜੋ ਵੀ ਕਤਲ ਕੇਸ ਵਿੱਚ ਸ਼ਿਕਾਇਤ ਕਰਤਾ ਹੈ, ਉਸ ਨੂੰ ਅਦਾਲਤ ਵਿੱਚ ਅੱਜ ਸਰਕਾਰੀ ਗਵਾਹ ਵਜੋਂ ਪੇਸ਼ ਹੋਣ ਲਈ ਸੰਮਨ ਜਾਰੀ ਕੀਤਾ ਸੀ। ਹਾਲਾਂਕਿ balkaur singh ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਪੇਸ਼ੀ ਤੋਂ ਛੁੱਟੀ ਦੀ ਮੰਗ ਕੀਤੀ ਹੈ, ਜਿਸ ਨੂੰ ਅਦਾਲਤ ਨੇ ਮਨਜ਼ੂਰ ਕਰ ਲਿਆ। ਤਾਂ ਇਸੇ ਦੌਰਾਨ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਦੀ ਵੀ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ੀ ਕੀਤੀ ਗਈ ਹੈ। ਤਾਂ ਉਹ ਉਹਨਾਂ ਨੇ ਆਪਣੀ ਪੇਸ਼ੀ ਜਿਹੜੀ ਹੈ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਹੈ ਉਹ ਭੁਗਤੀ ਹੈ। ਤਾਂ ਉਹਨਾਂ ਦੀ ਅਗਲੀ ਪੇਸ਼ੀ ਹੁਣ ਸਤਾਰਾਂ ਜਿਹੜੀ ਹੈ ਉਹ ਜਨਵਰੀ ਨੂੰ ਹੋਏਗੀ। ਤਾਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬੀ ਗਾਇਕ sidhu moosewala ਸ਼ੁਭਦੀਪ ਦੇ ਕਤਲ ਕੇਸ ਵਿੱਚ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਅਦਾਲਤ ਨੇ balkaur singh ਨੂੰ ਸੰਮਨ ਜਾਰੀ ਕੀਤੇ ਸਨ। ਅਦਾਲਤ 'ਚ ਜੋ ਗਵਾਹੀ ਦੇਣ ਦੇ ਲਈ ਪਿਤਾ balkaur singh ਨਹੀਂ ਪੁੱਜੇ। ਬਿਆਨ ਦਰਜ ਕਰਵਾਉਣ ਤੇ ਪੇਸ਼ ਹੋਣ ਦੇ ਪਿਤਾ balkaur singh ਨੂੰ ਹੁਕਮ ਦਿੱਤੇ ਗਏ ਸਨ। ਤਾਂ ਹੁਣ ਅਦਾਲਤ ਵਿੱਚ ਅਗਲੀ ਪੇਸ਼ੀ ਜਿਹੜੀ ਹੈ ਉਹ ਸਤਾਰਾਂ ਜਨਵਰੀ ਨੂੰ ਕੀਤੀ ਜਾਏਗੀ।